ਸੌ ਮੁਰਗੀਆਂ ਰੱਖ ਕੇ ਤੁਸੀਂ ਡੇਲੀ ਦਾ ਕਿੰਨੇ ਪੈਸੇ ਕਮਾ ਸਕਦੇ ਹੋ ਤੇ ਮਹੀਨੇ ਦੇ ਟੋਟਲ ਸੌ ਮੁਰਗੀਆਂ ਰੱਖ ਕੇ ਤੁਸੀਂ ਕਿੰਨੇ ਪੈਸੇ ਕਮਾ ਸਕਦੇ ਹੋ, ਇਸ ਵਿਸ਼ੇ ਤੇ ਅੱਜ ਆਪਾਂ ਵੀਡੀਓ ਬਣਾਉਣ ਜਾ ਰਹੇ ਹਾਂ, ਕਿਉਂਕਿ ਬਹੁਤ ਸਾਰੇ ਵੀਰਾਂ ਦੇ ਮੈਸੇਜ ਆ ਰਹੇ ਸੀ ਕਿ ਉਹ ਇਹ ਪੁੱਛ ਰਹੇ ਸੀ ਕਿ ਤੁਸੀਂ ਦੱਸੋ ਕਿ ਸੌ ਮੁਰਗੀ ਤੇ ਕਿੰਨਾ ਖਰਚ ਆਉਂਦਾ ਗਾ ਤੇ ਜੇ ਆਪਾਂ ਸੌ ਮੁਰਗੀ ਰੱਖਦੇ ਹਾਂ ਤਾਂ ਉਹਨਾਂ ਚੋਂ ਸੌ ਚੋਂ ਕਿੰਨੀਆਂ ਮੁਰਗੀਆਂ ਡੇਲੀ ਜਿਹੜੀਆਂ ਅੰਡੇ ਦੇਣਗੀਆਂ ਤੇ ਆਪਾਂ ਨੂੰ ਮਹੀਨੇ ਦੇ ਕਿੰਨੇ ਰੁਪਏ ਬਚਤ ਹੋਊਗੀ। ਸੋ ਕੱਲ੍ਹ ਮੈਨੂੰ ਇੱਕ ਵੀਰ ਦਾ ਮੈਸੇਜ ਆਇਆ ਸੀ, ਸੋ ਆਪਾਂ ਇਸ ਕਰਕੇ ਵੀਡੀਓ ਬਣਾ ਰਹੇ ਹਾਂਗੇ। ਆਪਾਂ ਤੁਹਾਨੂੰ ਪ੍ਰੋਪਰ ਦੱਸਾਂਗੇ ਕਿ ਜੇਕਰ ਤੁਹਾਡੇ ਕੋਲ ਸੌ ਮੁਰਗੀਆਂ ਰੱਖੀਆਂ ਨੇ ਤਾਂ ਤੁਹਾਨੂੰ ਮਹੀਨੇ ਦੇ ਕਿੰਨੇ ਰੁਪਏ ਬਣ ਸਕਦੇ ਨੇ। ਤੇ ਬਹੁਤ ਸਾਰੇ ਵੀਰ ਚਾਹੁੰਦੇ ਹੁੰਦੇ ਨੇ ਕਿ ਆਪਾਂ ਘਰ ਦੇ ਬੈਕ ਸਾਈਡ ਜਾਂ ਫਿਰ ਘਰ ਦੇ ਸਾਈਡ ਤੇ, ਜਿਨ੍ਹਾਂ ਕੋਲ ਘਰ ਖੁੱਲ੍ਹੇ ਹੁੰਦੇ ਨੇ, ਜਾਂ ਫਿਰ ਛੱਤ ਤੇ ਰੱਖ ਕੇ ਸੌ ਪੰਜਾਹ ਜਾਂ ਦੋ ਸੌ ਮੁਰਗੀ ਰੱਖ ਕੇ ਆਪਾਂ ਆਪਣਾ ਜਿਹੜਾ ਵਧੀਆ ਟਾਈਮ ਪਾਸ ਕਰ ਸਕਦੇ ਹਾਂ, ਚਾਰ ਰੁਪਈਏ ਬਣਾ ਸਕਦੇ ਹਾਂ। ਸੋ ਅੱਜ ਆਪਾਂ ਜਿਹੜੀ ਕੈਲਕੂਲੇਸ਼ਨ ਦੱਸਾਂਗੇ ਤੁਹਾਨੂੰ, ਸੌ ਮੁਰਗੀ ਦੀ ਕੈਲਕੂਲੇਸ਼ਨ ਦੱਸਾਂਗੇ ਕਿ ਜੇਕਰ ਤੁਹਾਡੇ ਕੋਲ ਸੌ ਮੁਰਗੀਆਂ ਨੇ ਤਾਂ ਤੁਸੀਂ ਕਿੰਨੇ ਰੁਪਏ ਕਮਾ ਸਕਦੇ ਹੋ, ਸੌ ਮੁਰਗੀਆਂ ਚੋਂ ਕਿੰਨੀਆਂ ਮੁਰਗੀਆਂ ਡੇਲੀ ਆਂਡੇ ਦੇਣਗੀਆਂ, ਇਹ ਵੀ ਇੱਕ ਵੱਡਾ ਸਵਾਲ ਹੁੰਦਾ ਗਾ। ਸੋ ਆਪਾਂ ਇਹ ਤੁਹਾਡੇ ਸਾਰੇ ਡਾਊਟ ਕਲੀਅਰ ਕਰ ਦੇਣੇ ਆ। ਵੀਡੀਓ ਨਾਲ ਐਂਡ ਤੱਕ ਜਰੂਰ ਬਣੇ ਰਹੋ, ਵੀਡੀਓ ਬਹੁਤ ਹੀ ਜਾਣਕਾਰੀ ਵਾਲੀ ਹੋਊਗੀ ਦੋਸਤੋ। ਵੀਡੀਓ ਨੂੰ ਸਕਿੱਪ ਕਰਕੇ ਬਿਲਕੁਲ ਵੀ ਨਾ ਜਾਇਓ ਤੇ ਜੇਕਰ ਵੀਡੀਓ ਵਧੀਆ ਲੱਗੂ ਤਾਂ ਜਾਂਦੇ ਜਾਂਦੇ ਇੱਕ ਵਾਰੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜਰੂਰ ਕਰ ਦਿਓ ਤੇ ਚੈਨਲ ਨੂੰ ਦੋਸਤੋ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਤਾਂ ਜੋ ਆਪਣੀ ਹਰ ਇੱਕ ਵੀਡੀਓ ਤੁਹਾਡੇ ਕੋਲ ਪਹੁੰਚ ਸਕੇ, ਤੇ ਘੰਟੀ ਦਾ ਬਟਨ ਵੀ ਦਬਾ ਦਿਓ। ਆਪਾਂ ਤੁਹਾਡੇ ਲਈ ਡੇਲੀ ਨਵੀਆਂ ਨਵੀਆਂ ਵੀਡੀਓ ਬਣਾਉਂਦੇ ਰਹਿੰਦੇ ਆ। ਹੁਣ ਆਪਾਂ ਤੁਹਾਡਾ ਜ਼ਿਆਦਾ ਸਮਾਂ ਨਾ ਖਰਾਬ ਕਰਦੇ ਹੋਏ ਆਪਾਂ ਜਿਹੜਾ ਮੁੱਦੇ ਤੇ ਆਉਣੇ ਹੈਗੇ ਕਿ ਸੌ ਮੁਰਗੀ ਤੋਂ ਤੁਸੀਂ ਇੱਕ ਮਹੀਨੇ ਦਾ ਜਾਂ ਫਿਰ ਡੇਲੀ ਕਿੰਨੀ ਇਨਕਮ ਲੈ ਸਕਦੇ ਹੋ ਤੇ ਇੱਕ ਮਹੀਨੇ ਦੀ ਕਿੰਨੀ ਇਨਕਮ ਲੈ ਸਕਦੇ ਹੋ, ਸੌ ਮੁਰਗੀ ਦੀ ਅੱਜ ਆਪਾਂ ਗੱਲ ਕਰਾਂਗੇ। ਸੋ ਪੈਨ ਕਾਪੀ ਚੱਕ ਲਓ, ਕੈਲਕੂਲੇਸ਼ਨ ਆਪਾਂ ਤੁਹਾਨੂੰ ਕੱਲੀ ਕੱਲੀ ਦੱਸਾਂਗੇ, ਸਾਰੇ ਖਰਚੇ ਦੀ ਡਿਟੇਲ ਦੱਸਾਂਗੇ, ਸਾਰੇ ਜਿਹੜੇ ਤੁਹਾਨੂੰ ਰੁਪਏ ਬਣਨੇ ਨੇ ਉਹਦੇ ਬਾਰੇ ਦੱਸਾਂਗੇ, ਕੱਲਾ ਕੱਲਾ ਅੱਜ ਤੁਹਾਨੂੰ ਪੁਆਇੰਟ ਦੱਸਾਂਗੇ। ਸੋ ਦੋਸਤੋ, ਜੇਕਰ ਤੁਹਾਡੇ ਕੋਲ ਸੌ ਮੁਰਗੀ ਰੱਖੀ ਆ, ਕਿਉਂਕਿ ਬਹੁਤ ਸਾਰੇ ਵੀਰ ਇਹ ਚਾਹੁੰਦੇ ਹੁੰਦੇ ਨੇ ਕਿ ਅਸੀਂ ਘਰੇ ਰੱਖ ਕੇ ਇੱਕ ਸਾਈਡ ਬਿਜ਼ਨਸ ਕਰ ਸਕੀਏ, ਆਪਾਂ ਨੂੰ ਬਾਰਾਂ ਪੰਦਰਾਂ ਹਜ਼ਾਰ ਰੁਪਏ ਜਿਹੜਾ ਉਹ ਮਹੀਨੇ ਦਾ ਬਣ ਸਕੇ, ਤਾਂ ਜੋ ਆਪਾਂ ਵਧੀਆ ਗੁਜ਼ਾਰਾ ਕਰ ਸਕੀਏ। ਸੋ ਸੌ ਮੁਰਗੀ ਜੇਕਰ ਤੁਸੀਂ ਘਰੇ ਰੱਖਦੇ ਹੋ ਤਾਂ ਬਹੁਤ ਵਧੀਆ ਇਨਕਮ ਤੁਸੀਂ ਅਰਨਿੰਗ ਕਰ ਸਕਦੇ ਹੋ। ਸੋ ਹੁਣ ਆਪਾਂ ਤੁਹਾਨੂੰ ਦੱਸਦੇ ਹਾਂ, ਜੇਕਰ ਦੋਸਤੋ ਤੁਹਾਡੇ ਕੋਲ ਸੌ ਮੁਰਗੀ ਰੱਖੀ ਹੋਈ ਆ ਤਾਂ ਜਿਹੜੀ ਸੌ ਮੁਰਗੀ ਚੋਂ ਡੇਲੀ ਜੇਕਰ ਆਰ ਆਈ ਆਰ ਜਾਂ ਬਲੈਕ ਐਸਟਰਲੋਪ ਵਧੀਆ ਨਸਲ ਰੱਖਦੇ ਹੋ ਤੁਸੀਂ, ਵਧੀਆ ਫੀਡ ਤੇ ਪਾਲਦੇ ਹੋ, ਤਾਂ ਤਕਰੀਬਨ ਸੌ ਮੁਰਗੀਆਂ ਚੋਂ ਡੇਲੀ ਸੱਤਰ ਮੁਰਗੀਆਂ ਘੱਟੋ ਘੱਟ ਆਂਡੇ ਦੇਣਗੀਆਂ ਹੀ ਦੇਣਗੀਆਂ, ਜੇਕਰ ਤੁਸੀਂ ਵਧੀਆ ਫੀਡ ਤੇ ਪਾਲੀਆਂ ਹੋਈਆਂ ਨੇ ਤੇ ਵਧੀਆ ਤੁਹਾਡੇ ਕੋਲ ਨਸਲ ਆ। ਜੇਕਰ ਨਸਲ ਤੁਹਾਡੇ ਕੋਲ ਵਧੀਆ ਨਹੀਂ ਤਾਂ ਗੱਲ ਵੱਖਰੀ ਆ। ਕਈ ਵੀਰ ਕਹਿ ਦਿੰਦੇ ਨੇ ਕਿ ਸੌ ਚੋਂ ਸੱਤਰ ਆਂਡੇ ਕਿਵੇਂ ਦੇ ਦੇਣੀ ਆ। ਸੋ ਵੀਰ, ਜਿਨ੍ਹਾਂ ਕੋਲ ਵਧੀਆ ਨਸਲ ਰੱਖੀ ਹੋਈ ਆ ਉਹਨਾਂ ਨੂੰ ਸਾਰਿਆਂ ਨੂੰ ਪਤਾ ਗਾ ਕਿ ਕਿਸ ਤਰ੍ਹਾਂ ਸੌ ਚੋਂ ਸੱਤਰ ਮੁਰਗੀਆਂ ਅੰਡੇ ਦੇ ਦਿੰਦੀਆਂ ਨੇਗੀਆਂ। ਜੇਕਰ ਉਹ ਆਪਣੇ ਪਾਲਣ ਪੋਸ਼ਣ ਤੇ ਨਿਰਭਰ ਕਰਦਾ ਗਾ ਕਿ ਆਪਾਂ ਕਿਸ ਤਰ੍ਹਾਂ ਜਿਹੜਾ ਇਹਨਾਂ ਦਾ ਪਾਲਣ ਪੋਸ਼ਣ ਕਰਦੇ ਆਂਗੇ। ਸੋ ਹੁਣ ਆਪਾਂ ਤੁਹਾਨੂੰ ਦੱਸ ਹੀ ਦਿੰਦੇ ਆਂਗੇ, ਸੌ ਮੁਰਗੀ ਪਿੱਛੇ ਜੇਕਰ ਤੁਹਾਨੂੰ ਡੇਲੀ ਦੇ ਸੱਤਰ ਅੰਡੇ ਮਿਲਦੇ ਨੇ ਦੋਸਤੋ। ਤਾਂ ਜਿਹੜਾ ਆਪਾਂ ਘੱਟ ਤੋਂ ਘੱਟ ਰੇਟ ਲਾ ਕੇ ਚੱਲਾਂਗੇ, ਜ਼ਿਆਦਾ ਨਹੀਂ ਰੇਟ ਲਾ ਕੇ ਚੱਲਾਂਗੇ। ਜਿਹੜਾ ਦੇਸੀ ਅੰਡੇ ਦਾ ਘੱਟ ਤੋਂ ਘੱਟ ਰੇਟ ਆ, ਜੇਕਰ ਆਪਾਂ ਬਿਲਕੁਲ ਲੋ ਦੀ ਗੱਲ ਕਰੀਏ ਤਾਂ ਦਸ ਰੁਪਏ ਵਿਕਦਾ ਗਾ। ਦਸ ਰੁਪਏ ਤੋਂ ਜ਼ਿਆਦਾ ਵੀ ਪੰਦਰਾਂ ਵੀਹ ਤੱਕ ਵੀ ਚਲਿਆ ਜਾਂਦਾ, ਪਰ ਆਪਾਂ ਘੱਟ ਤੋਂ ਘੱਟ ਰੇਟ ਲਗਾਵਾਂਗੇ ਤਾਂ ਕਿ ਤੁਹਾਨੂੰ ਪ੍ਰੋਪਰ ਪਤਾ ਲੱਗ ਸਕੇ, ਠੀਕ ਹੈ ਨਾ? ਕੋਈ ਇਹ ਨਾ ਕਹਿ ਦੇ ਕਿ ਘਾਟੇ ਦਾ ਸੌਦਾ ਗਾ। ਜੇਕਰ ਤੁਹਾਨੂੰ ਸੱਤਰ ਮੁਰਗੀਆਂ, ਸੌ ਮੁਰਗੀਆਂ ਚੋਂ ਸੱਤਰ ਮੁਰਗੀਆਂ ਜੇਕਰ ਤੁਹਾਨੂੰ ਆਂਡੇ ਡੇਲੀ ਦਿੰਦੀਆਂ ਨੇ ਤਾਂ ਬਣ ਗਏ ਦੋਸਤੋ ਦਸ ਰੁਪਏ ਦੇ ਹਿਸਾਬ ਨਾਲ ਸੱਤ ਸੌ ਰੁਪਏ। ਹੁਣ ਲਿਖ ਲਓ ਚਾਹੇ, ਸੱਤ ਸੌ ਰੁਪਏ ਬਣ ਗਏ ਦੋਸਤੋ। ਜੇਕਰ ਤੁਹਾਡੇ ਕੋਲ ਸੌ ਮੁਰਗੀ ਰੱਖੀ ਆ ਤਾਂ ਤਕਰੀਬਨ ਤੁਸੀਂ ਤਿੰਨ ਕੁ ਸੌ ਰੁਪਏ 'ਚ ਉਹਨਾਂ ਨੂੰ ਰਜਾ ਸਕਦੇ ਹੋ ਡੇਲੀ ਦਾ। ਉਹਦੇ ਨਾਲ ਤੁਸੀਂ ਕੀ ਐਡ ਕਰਨਾ? ਫੀਡ ਦੇ ਨਾਲ ਨਾਲ ਹਰੀਆਂ ਸਬਜ਼ੀਆਂ ਪਾ ਸਕਦੇ ਹੋ, ਘਰ ਦੀ ਬਚੀ ਖੁਚੀ ਰੋਟੀ ਹੋ ਗਈ, ਸਬਜ਼ੀਆਂ ਦੀ ਵੇਸਟੇਜ ਹੋ ਗਈ ਤੇ ਹਰਾ ਚਾਰਾ ਵੀ ਪਾ ਸਕਦੇ ਹੋ। ਜੇਕਰ ਇਹ ਤੁਸੀਂ ਨਾਲ ਚੀਜ਼ਾਂ ਐਡ ਕਰਦੇ ਹੋ, ਜੇਕਰ ਕੱਲੀ ਫੀਡ ਪਾਓਗੇ ਤਾਂ ਥੋੜ੍ਹਾ ਜਿਹਾ ਖਰਚਾ ਜ਼ਿਆਦਾ ਹੋ ਜਾਂਦਾ, ਪਰ ਤੁਹਾਨੂੰ ਇਹ ਜਿਹੜੀਆਂ ਆਪਾਂ ਗੱਲਾਂ ਦੱਸੀਆਂ ਨੇਗੀਆਂ ਕਿ ਤੁਸੀਂ ਹਰਾ ਚਾਰਾ ਪਾ ਸਕਦੇ ਹੋ, ਹਰੀਆਂ ਸਬਜ਼ੀਆਂ ਪਾ ਸਕਦੇ ਹੋਗੇ, ਜਿਹਦੇ ਨਾਲ ਤੁਹਾਡਾ ਫੀਡ ਦਾ ਵੀ ਖਰਚਾ ਘੱਟ ਜੂਗਾ ਤੇ ਜਿਹੜਾ ਆਂਡਾ ਵੀ ਪਿਓਰ ਤੇ ਔਰਗੈਨਿਕ ਹੋ ਜੂਗਾ। ਸੋ ਇਹਦੇ ਨਾਲ ਤੁਹਾਨੂੰ ਪ੍ਰੋਫਿਟ ਦਾ ਜਿਹੜਾ ਮਾਰਜਨ ਆ ਉਹ ਥੋੜ੍ਹਾ ਜਿਹਾ ਵੱਧ ਜੂਗਾ। ਤੇ ਜੇਕਰ ਤੁਸੀਂ ਇਹ ਚੀਜ਼ਾਂ ਨਾਲ ਐਡ ਰੱਖਦੇ ਹੋਗੇ ਤਾਂ ਤੁਹਾਨੂੰ ਤਕਰੀਬਨ ਇੱਕ ਦਿਨ 'ਚ ਤਿੰਨ ਕੁ ਸੌ ਰੁਪਏ ਖਰਚਾ ਆਊਗਾ, ਠੀਕ ਹੈ ਜੀ, ਜ਼ਿਆਦਾ ਖਰਚਾ ਨਹੀਂ ਹੁੰਦਾ, ਤਿੰਨ ਕੁ ਸੌ ਰੁਪਏ ਖਰਚਾ ਆਊਗਾ ਜੇਕਰ ਤੁਸੀਂ ਇਹ ਚੀਜ਼ਾਂ ਐਡ ਕਰਦੇ ਹੋ। ਤਾਂ ਆਪਾਂ ਨੂੰ ਆਂਡਿਆਂ ਤੋਂ ਇਨਕਮ ਕਿੰਨੀ ਹੋਈ ਸੀ? ਸੱਤ ਸੌ ਰੁਪਏ, ਠੀਕ ਹੈ ਜੀ। ਜੇ ਆਪਾਂ ਦਸ ਨੂੰ ਵੇਚੀਏ, ਕਿਉਂਕਿ ਦਸ ਰੁਪਏ ਤਾਂ ਘੱਟ ਤੋਂ ਘੱਟ ਰੇਟ ਹੁੰਦਾ ਹੀ ਹੁੰਦਾ, ਦਸ ਤੋਂ ਤਾਂ ਘਟਦਾ ਹੀ ਨਹੀਂ, ਬਲਕਿ ਸਰਦੀਆਂ 'ਚ ਪੰਦਰਾਂ ਤੋਂ ਵੀਹ ਤੱਕ ਰੇਟ ਵੀ ਚਲਿਆ ਜਾਂਦਾ, ਪਰ ਆਪਾਂ ਪੰਦਰਾਂ ਵੀਹ ਤੱਕ ਜਾਣਾ ਨਹੀਂ। ਸੱਤ ਸੌ ਰੁਪਏ 'ਚੋਂ ਤੁਸੀਂ ਤਿੰਨ ਸੌ ਰੁਪਏ ਕੱਢ ਦਿਓ ਡੇਲੀ ਦੀ ਇਹਨਾਂ ਦਾ ਖਰਚਾ, ਠੀਕ ਹੈ ਜੀ। ਤਿੰਨ ਸੌ ਰੁਪਏ ਕੱਢ ਕੇ ਦੋਸਤੋ ਤੁਹਾਨੂੰ ਚਾਰ ਸੌ ਰੁਪਏ ਬਚਤ ਹੁੰਦੀ ਹੈ, ਜੇਕਰ ਤੁਸੀਂ ਸੁਚੱਜੇ ਢੰਗ ਨਾਲ ਚੰਗੀ ਸਾਂਭ ਸੰਭਾਲ ਕਰਕੇ ਵਧੀਆ ਢੰਗ ਨਾਲ ਇਹਨਾਂ ਨੂੰ ਪਾਲਦੇ ਹੋਗੇ, ਠੀਕ ਹੈ ਜੀ। ਤੇ ਤੁਹਾਨੂੰ ਬਚਿਆ ਇੱਕ ਦਿਨ ਦਾ ਚਾਰ ਸੌ ਰੁਪਏ। ਤੇ ਮਹੀਨੇ ਦਾ ਕਿੰਨਾ ਬਚਿਆ? ਮਹੀਨੇ ਦਾ ਤੁਹਾਨੂੰ ਸੌ ਮੁਰਗੀਆਂ, ਚਾਰ ਤੀਏ ਬਾਰਾਂ, ਬਾਰਾਂ ਹਜ਼ਾਰ ਰੁਪਏ ਤੁਹਾਨੂੰ ਮਹੀਨੇ ਦਾ ਸੌ ਮੁਰਗੀਆਂ ਛੱਡਣਗੀਆਂ ਹੀ ਛੱਡਣਗੀਆਂ, ਜੇਕਰ ਤੁਸੀਂ ਵਧੀਆ ਢੰਗ ਨਾਲ ਜਿਹੜੇ ਜਾਨਵਰ ਪਾਲਦੇ ਹੋਗੇ। ਉਹ ਤੁਹਾਡੇ ਤੇ ਡਿਪੈਂਡ ਕਰਦਾ ਤੁਸੀਂ ਫੀਡ ਦਾ ਖਰਚਾ ਕਿਵੇਂ ਘੱਟ ਕਰਦੇ ਹੋਗੇ, ਦੂਸਰਾ ਇਹਨਾਂ ਦਾ ਰੱਖ ਰਖਾਵ ਤੁਹਾਡਾ ਕਿਵੇਂ ਦਾ ਗਾ, ਤੇ ਤੁਹਾਨੂੰ ਜਿਹੜਾ ਤੁਸੀਂ ਨੇ ਟ੍ਰੇਨਿੰਗ ਲੈਤੀ ਆ ਉਹ 'ਤੇ ਵੀ ਨਿਰਭਰ ਕਰਦਾ ਗਾ। ਤਾਂ ਤੁਸੀਂ ਜਿਹੜੀ ਸੌ ਮੁਰਗੀ ਤਿੰਨ ਸੌ ਰੁਪਏ 'ਚ ਚੰਗੀ ਤਰ੍ਹਾਂ ਪਾਲ ਸਕਦੇ ਹੋ। ਕਹਿਣ ਤੋਂ ਭਾਵ ਜੇ ਸੱਤਰ ਆਂਡੇ ਦਿੰਦੀਆਂ ਨੇ ਤਾਂ ਤੁਹਾਡਾ ਸੱਤ ਸੌ ਹੋ ਗਿਆ, ਸੱਤ ਸੌ 'ਚੋਂ ਤੁਸੀਂ ਤਿੰਨ ਸੌ ਇਹਨਾਂ ਦੀ ਖਾਦ ਖੁਰਾਕ ਦਾ ਕੱਢ ਦਿਓ ਤਾਂ ਇੱਕ ਦਿਨ ਦਾ ਤੁਹਾਨੂੰ ਚਾਰ ਸੌ ਰੁਪਏ ਸੌ ਮੁਰਗੀ ਮਗਰ ਬਚਣਾ ਹੀ ਬਚਣਾ ਗਾ। ਤੇ ਚਾਰ ਸੌ ਰੁਪਏ ਇੱਕ ਦਿਨ ਦਾ ਲੱਗੇ ਤਾਂ ਮਹੀਨੇ ਦਾ ਕਿੰਨਾ ਹੋਇਆ? ਚਾਰ ਤੀਏ ਬਾਰਾਂ ਹਜ਼ਾਰ। ਬਾਰਾਂ ਹਜ਼ਾਰ ਤੁਸੀਂ ਆਰਾਮ ਨਾਲ ਸੌ ਮੁਰਗੀਆਂ ਤੋਂ ਕਮਾ ਸਕਦੇ ਹੋਗੇ ਘਰੇ ਬੈਠੇ। ਜਿਹੜੀਆਂ ਆਪਣੀਆਂ ਭੈਣਾਂ ਮਾਤਾਵਾਂ ਘਰੇ ਰਹਿੰਦੀਆਂ ਨੇਗੀਆਂ, ਉਹ ਵੀ ਇਹ ਕੰਮ ਰੱਖ ਸਕ ਕਰ ਸਕਦੀਆਂ ਨੇ। ਚਾਹੇ ਤੁਸੀਂ ਵੀਹ ਮੁਰਗੀਆਂ ਰੱਖ ਲਓ, ਤੀਹ, ਚਾਲੀ, ਪੰਜਾਹ, ਕੁਛ ਵੀ। ਪਹਿਲਾਂ ਤੁਸੀਂ ਘੱਟ ਤੋਂ ਸਟਾਰਟ ਕਰ ਲਓ, ਫਿਰ ਅੱਗੇ ਅੱਗੇ ਹੌਲੀ ਹੌਲੀ ਕਰਦੇ ਆਪਾਂ ਇਹ ਕੰਮ ਨੂੰ ਜਿਹੜਾ ਵਧਾ ਸਕਦੇ ਆਂਗੇ। ਸੋ ਇਹ ਬਹੁਤ ਵਧੀਆ ਇੱਕ ਤਰ੍ਹਾਂ ਦਾ ਬਿਜ਼ਨਸ ਉੱਭਰ ਕੇ ਆ ਰਿਹਾ, ਕਿਉਂਕਿ ਜਿਹੜਾ ਦੇਸੀ ਅੰਡੇ ਦੀ ਦੋਸਤੋ ਮੰਗ ਆ, ਉਹ ਬਹੁਤ ਜ਼ਿਆਦਾ ਗੀ। ਆਪਾਂ ਸਾਡੇ ਏਰੀਏ ਦੀ ਗੱਲ ਕਰੀਏ ਤਾਂ ਦੇਸੀ ਮੁਰਗੀਆਂ ਬਹੁਤ ਘੱਟ ਨੇ ਸਾਡੇ ਏਰੀਏ 'ਚ, ਤਾਂ ਕਰਕੇ ਇੱਥੇ ਸਾਡੇ ਸ਼ੇਰਪੁਰ ਏਰੀਏ 'ਚ ਤਕਰੀਬਨ ਵੀਹ ਰੁਪਏ ਤੱਕ ਦੋਸਤੋ ਸਰਦੀਆਂ 'ਚ ਜਿਹੜਾ ਅੰਡੇ ਦਾ ਰੇਟ ਚਲਿਆ ਜਾਂਦਾ। ਤੁਸੀਂ ਸੁਣ ਕੇ ਯਕੀਨ ਨਹੀਂ ਕਰੋਗੇ, ਪਿਛਲੇ ਸਾਲ ਸਰਦੀਆਂ 'ਚ ਪੱਚੀ ਰੁਪਏ ਨੂੰ ਵੀ ਦੇਸੀ ਅੰਡਾ ਵਿਕਿਆ ਹੈਗਾ। ਸੋ ਉਹ ਆਪਣੇ ਤੇ ਡਿਪੈਂਡ ਕਰਦਾ ਆਪਾਂ ਕਿਵੇਂ ਜ਼ਿਆਦਾ ਪ੍ਰੋਫਿਟ ਲੈਣਾ ਗਾ, ਕਿਵੇਂ ਆਪਾਂ ਆਪਣੇ ਅੰਡੇ ਦੀ ਮਾਰਕੀਟ ਜਿਹੜੀ ਸੈੱਟ ਕਰਨੀ ਹੈ, ਚੰਗਾ ਅਗਲੇ ਤੋਂ ਗਾਹਕ ਤੋਂ ਰੇਟ ਲੈਣਾ। ਜੇਕਰ ਆਪਾਂ ਚੰਗੀ ਚੀਜ਼ ਦੇਵਾਂਗੇ ਤਾਂ ਆਪਾਂ ਨੂੰ ਜਿਹੜਾ ਰੇਟ ਵੀ ਉਹ ਚੰਗਾ ਹੀ ਮਿਲੂਗਾ। ਸੋ ਜੇਕਰ ਤੁਸੀਂ ਕੰਮ ਸਟਾਰਟ ਕਰਨਾ ਚਾਹੁੰਦੇ ਹੋ, ਇਹ ਇੱਕ ਆਪਾਂ ਉਹਨਾਂ ਨੂੰ ਦੱਸਿਆ ਜਿਹੜੇ ਇੱਕ ਖੇਤਾਂ 'ਚ ਰਹਿੰਦੇ ਨੇ ਜਾਂ ਫਿਰ ਜਿਨ੍ਹਾਂ ਦੇ ਘਰ ਥੋੜ੍ਹੇ ਜਿਹੇ ਵੱਡੇ ਨੇ, ਉੱਥੇ ਤੁਸੀਂ ਸੌ ਪੰਜਾਹ ਮੁਰਗੀਆਂ ਆਰਾਮ ਨਾਲ ਰੱਖ ਕੇ ਤਕਰੀਬਨ ਮਹੀਨੇ ਦਾ ਬਾਰਾਂ ਪੰਦਰਾਂ ਹਜ਼ਾਰ ਕਮਾ ਸਕਦੇ ਹੋਗੇ। ਸੋ ਸਭ ਨੂੰ ਹੁੰਦਾ ਇਹ ਕਿ ਅਸੀਂ ਇੱਕ ਸਾਈਡ ਬਿਜ਼ਨਸ ਕਰੀਏ, ਸਾਈਡ ਤੋਂ ਸਾਡੇ ਕੋਲ ਇਨਕਮ ਆਵੇ, ਜਿਹਦੇ ਨਾਲ ਅਸੀਂ ਚੰਗਾ ਗੁਜ਼ਾਰਾ ਕਰ ਸਕੀਏ। ਸੋ ਆਪਾਂ ਤੁਹਾਨੂੰ ਸੌ ਮੁਰਗੀ ਦੀ ਜਿਹੜੀ ਕੈਲਕੂਲੇਸ਼ਨ ਦੱਸੀ ਹੈਗੀ, ਸੋ ਉਮੀਦ ਕਰਦੇ ਹਾਂ ਇਹ ਤੁਹਾਨੂੰ ਵਧੀਆ ਲੱਗਿਆ ਹੋਊਗਾ, ਕਿਉਂਕਿ ਆਪਾਂ ਸਮੇਂ-ਸਮੇਂ ਸਿਰ ਤੁਹਾਨੂੰ ਜਾਣਕਾਰੀ ਜਿਹੜੀ ਉਹ ਦਿੰਦੇ ਰਹਿੰਦੇ ਆਂਗੇ ਤੇ ਬਹੁਤ ਸਾਰੇ ਵੀਰਾਂ ਦਾ ਪਿਆਰ ਵੀ ਬਹੁਤ ਮਿਲ ਰਿਹਾ ਤੇ ਬਹੁਤ ਸਾਰੇ ਵੀਰ ਚੈਨਲ ਨਾਲ ਨਵੇਂ-ਨਵੇਂ ਵੀ ਜੁੜ ਰਹੇ ਨੇ। ਸੋ ਇਦਾਂ ਹੀ ਜਿਹੜਾ ਚੈਨਲ ਨੂੰ ਪਿਆਰ ਦਿੰਦੇ ਰਹੋ। ਜੇਕਰ ਕਿਸੇ ਵੀ ਵਿਸ਼ੇ ਤੇ ਤੁਸੀਂ ਵੀਡੀਓ ਬਣਵਾਉਣੀ ਹੁੰਦੀ ਆ ਤਾਂ ਤੁਸੀਂ ਕਮੈਂਟ ਬਾਕਸ 'ਚ ਕਮੈਂਟ ਕਰਕੇ ਆਪਾਂ ਤੋਂ ਕਿਸੇ ਵੀ ਵਿਸ਼ੇ ਤੇ ਵੀਡੀਓ ਵੀ ਬਣਾ ਸਕਦੇ ਹੋ। ਆਪਾਂ ਨੇ ਆਪਣਾ ਨੰਬਰ ਵੀ ਦੇ ਰੱਖਿਆ, WhatsApp number, ਉਹ 'ਤੇ ਵੀ ਤੁਸੀਂ ਮੈਸੇਜ ਕਰਕੇ ਆਪਾਂ ਤੋਂ ਕੋਈ ਵੀ ਜਾਣਕਾਰੀ ਲੈ ਸਕਦੇ ਹੋ। ਤੇ ਜੇਕਰ ਵੀਡੀਓ ਵਧੀਆ ਲੱਗੀ ਦੋਸਤੋ, ਇੱਕ ਵਾਰ ਫੇਰ ਕਹਿਣਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰ ਦਿਓ। ਜਿਹੜੇ ਵੀ ਜਾਨਵਰ ਰੱਖਣ ਦੇ ਸ਼ੌਕੀਨ ਨੇ ਤੇ ਉਹਨਾਂ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ। ਸੋ ਵੀਡੀਓ ਨੂੰ ਅੰਤ ਤੱਕ ਦੇਖਣ ਲਈ ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ ਜੀ।